ਛਿੱਤਰਾਂ ਦਾ ਹਾਰ ਹੋਵੇ, ਬੜੀ ਕੁੱਟ ਮਾਰ ਹੋਵੇ, ਸੱਟ ਕਿਤੇ ਗੁੱਝੀ ਹੋਵੇ, ਅੱਖ ਮੇਰੀ ਸੁੱਜੀ ਹੋਵੇ, ਗਧੇ ਉੱਤੇ ਬੈਠਾ ਹੋਵਾਂ ਓਏ ਘੁੰਮਣਾ ਬਾਜ਼ਾਰ ਹੋਵੇ।
ਛਿੱਤਰਾਂ ਦਾ ਹਾਰ ਹੋਵੇ, ਬੜੀ ਕੁੱਟ ਮਾਰ ਹੋਵੇ, ਛਿੱਤਰਾਂ ਦਾ ਹਾਰ, ਛਿੱਤਰਾਂ ਦਾ ਹਾਰ।
ਕੁੜੀ ਨੂੰ ਭੈਣ ਕਹਿ ਕੇ ਰੱਖੜੀ ਬੰਨ੍ਹਾਈ ਜਾਵਾਂ, ਪੁਲਿਸ ਦੇ ਛਿੱਤਰਾਂ ਨੂੰ ਬਿਨਾਂ ਗਿਣੇ ਖਾਈ ਜਾਵਾਂ। ਮੈਨੂੰ ਛੁਡਵਾਉਣ ਲਈ, ਮੈਨੂੰ ਛੁਡਵਾਉਣ ਲਈ ਓਏ ਕੋਈ ਨਾ ਤਿਆਰ ਹੋਵੇ।
ਛਿੱਤਰਾਂ ਦਾ ਹਾਰ ਹੋਵੇ, ਬੜੀ ਕੁੱਟ ਮਾਰ ਹੋਵੇ, ਛਿੱਤਰਾਂ ਦਾ ਹਾਰ, ਛਿੱਤਰਾਂ ਦਾ ਹਾਰ।
ਅਸੀਂ ਹਾਂ ਆਸ਼ਿਕ ਜਿਹੜੇ ਬੇਇੱਜ਼ਤੀ ਦੇ ਆਦੀ ਆਂ, ਉਹ ਕਿਹੜੀ ਕੁੜੀ ਜੀਹਤੋਂ ਜੁੱਤੀਆਂ ਨਹੀਂ ਖਾਧੀਆਂ। ਅਸੀਂ ਹਾਂ ਆਸ਼ਿਕ ਜਿਹੜੇ ਬੇਇੱਜ਼ਤੀ ਦੇ ਆਦੀ ਆਂ, ਉਹ ਕਿਹੜੀ ਕੁੜੀ ਜੀਹਤੋਂ ਜੁੱਤੀਆਂ ਨਹੀਂ ਖਾਧੀਆਂ। ਬੇਇੱਜ਼ਤੀ ਦੇ ਨਾਲ ਸਾਡਾ, ਬੇਇੱਜ਼ਤੀ ਦੇ ਨਾਲ ਸਾਡਾ ਓਏ ਹੋਰ ਗੂੜ੍ਹਾ ਪਿਆਰ ਹੋਵੇ।
ਛਿੱਤਰਾਂ ਦਾ ਹਾਰ ਹੋਵੇ, ਬੜੀ ਕੁੱਟ ਮਾਰ ਹੋਵੇ, ਛਿੱਤਰਾਂ ਦਾ ਹਾਰ, ਛਿੱਤਰਾਂ ਦਾ ਹਾਰ।
ਸਾਡੇ ਕੋਲੋਂ ਸਿੱਖੇ ਕੋਈ ਫਾਰਮੂਲੇ ਪਿਆਰ ਦੇ, ਛੇਤੀ ਛੇਤੀ ਮਾਨਾ ਅਸੀਂ ਹੌਸਲਾ ਨਹੀਂ ਹਾਰਦੇ। ਸਾਡੇ ਕੋਲੋਂ ਸਿੱਖੇ ਕੋਈ ਫਾਰਮੂਲੇ ਪਿਆਰ ਦੇ, ਛੇਤੀ ਛੇਤੀ ਮਾਨਾ ਅਸੀਂ ਹੌਸਲਾ ਨਹੀਂ ਹਾਰਦੇ। ਕਹਿੰਦੇ ਨੇ ਸਿਆਣੇ ਬੰਦਾ, ਕਹਿੰਦੇ ਨੇ ਸਿਆਣੇ ਬੰਦਾ ਓਏ ਡਿੱਗ ਕੇ ਸਵਾਰ ਹੋਵੇ।
ਛਿੱਤਰਾਂ ਦਾ ਹਾਰ ਹੋਵੇ, ਬੜੀ ਕੁੱਟ ਮਾਰ ਹੋਵੇ, ਛਿੱਤਰਾਂ ਦਾ ਹਾਰ, ਛਿੱਤਰਾਂ ਦਾ ਹਾਰ।
ਅੱਜ ਸਾਡਾ ਗੱਲਬਾਤ ਦਾ ਵਿਸ਼ਾ ਪੰਜਾਬ ਦੇ ਲੋਕਾਂ ਦੇ ਬਾਰੇ ਦੇ ਵਿੱਚ ਹੈ, ਕਿਉਂਕਿ ਪੰਜਾਬ ਦੇ ਲੋਕ ਜਿਨ੍ਹਾਂ ਦੇ ਵਿੱਚ ਨੌਜਵਾਨ ਭੈਣ ਭਰਾ, ਸਾਡੇ ਬਜ਼ੁਰਗ, ਹੋਰ ਵੀ ਹਰ ਕੈਟਾਗਰੀ ਦੇ, ਚਾਹੇ ਕਿਸਾਨ ਹੈ, ਮਜ਼ਦੂਰ ਆ, ਛੋਟਾ ਦੁਕਾਨਦਾਰ ਆ, ਜੋਬ ਕਲਾਸ ਪਰਸਨ ਹੈ, ਕੋਈ ਬਿਜ਼ਨਸਮੈਨ ਹੈ, ਜਾਣੀ ਕਿ ਕੋਈ ਟਰਾਂਸਪੋਰਟਰ ਹੈ, ਸਾਰਿਆਂ ਦੇ ਵਾਸਤੇ ਹੀ ਹੈ। ਕਿਉਂਕਿ ਸੋਸ਼ਲ ਮੀਡੀਆ ਜਿਹੜਾ ਪਲੇਟਫਾਰਮ ਹੈ, ਜਿਵੇਂ ਕਿ ਫੇਸਬੁੱਕ, ਯੂਟਿਊਬ ਜਾਂ ਇੰਸਟਾਗ੍ਰਾਮ ਜਾਂ ਹੋਰ ਵੀ ਬਹੁਤ ਸਾਰੇ ਪਲੇਟਫਾਰਮ ਹਨ ਸੋਸ਼ਲ ਮੀਡੀਆ ਦੇ ਵਿੱਚ, ਜਿਹੜਾ ਕਿ ਲੋਕਾਂ ਦੇ ਲਈ ਸਭ ਤੋਂ ਜ਼ਿਆਦਾ ਐਂਟਰਟੇਨਮੈਂਟ ਦਾ ਕੰਮ ਕਰਦਾ ਹੈ। ਕਿਉਂਕਿ ਪੰਜਾਬ ਦੇ ਲੋਕ, ਕਿਉਂਕਿ ਇੰਡੀਆ ਦੇ ਲੋਕ ਜਾਂ ਹੋਰ ਵੀ ਪੂਰੇ ਵਰਲਡ ਦੇ ਲੋਕਾਂ ਦੇ ਲਈ ਜਿਹੜਾ ਐਂਟਰਟੇਨਮੈਂਟ ਹੈ, ਕਿਉਂਕਿ ਪੰਜਾਬ ਦੇ ਲੋਕਾਂ ਦੇ ਇੱਕ ਐਂਟਰਟੇਨਮੈਂਟ ਦਾ ਇੱਕ ਸਾਧਨ ਬਣਿਆ ਹੋਇਆ ਹੈ, ਜਿਹਦੇ ਵਿੱਚ ਅਸ਼ਲੀਲਤਾ ਵੀਡੀਓ ਜਾਂ ਕਲਿੱਪ ਜਾਂ ਕਮੇਡੀਅਨ ਜਾਂ ਹੋਰ ਬਹੁਤ ਸਾਰੀਆਂ ਹਰ ਕਿਸਮ ਦੀਆਂ ਇਸ 'ਤੇ ਵੀਡੀਓ ਅਪਲੋਡ ਕੀਤੀਆਂ ਜਾਂਦੀਆਂ ਹਨ, ਜਿਹੜਾ ਕਿ ਸਾਰਿਆਂ ਦੇ ਲਈ ਇੱਕ ਐਂਟਰਟੇਨਮੈਂਟ ਦਾ ਹਿੱਸਾ ਬਣਦਾ ਜਾ ਰਿਹਾ ਹੈ। ਸਾਡਾ ਮੇਨ ਮਕਸਦ ਪੰਜਾਬ ਦੇ ਲੋਕਾਂ ਨੂੰ ਇਹੀ ਦੱਸਣਾ ਹੈ, ਜਿਹੜਾ ਤੁਸੀਂ ਐਂਟਰਟੇਨਮੈਂਟ ਮਨੋਰੰਜਨ ਦਾ ਸਾਧਨ ਬਣਾਈ ਬੈਠੇ ਆ ਸੋਸ਼ਲ ਮੀਡੀਏ ਨੂੰ, ਇਹਦੇ ਵਿੱਚ ਤੁਹਾਨੂੰ ਫਿਜ਼ੀਕਲੀ ਕੋਈ ਲਾਭ ਨਹੀਂ ਹੋਣ ਵਾਲਾ, ਕਿਉਂਕਿ ਤੁਹਾਨੂੰ ਕੁਛ ਮਿੰਟਾਂ ਲਈ, ਚੰਦ ਸਕਿੰਟਾਂ ਲਈ ਤੁਸੀਂ ਆਪਦਾ ਜਿਹੜਾ ਹੈਗਾ ਜਿਵੇਂ ਹਾਸਾ ਮਜ਼ਾਕ, ਮਨੋਰੰਜਨ, ਖੁਸ਼ੀ ਜਾਂ ਇਹੀ ਯਾਨੀ ਕਿ ਤੁਸੀਂ ਲੈ ਸਕਦੇ ਹੋ, ਜਿਹਦੇ ਨਾਲ ਸਾਡਾ ਥੋੜ੍ਹਾ ਬਹੁਤਾ ਮਨ ਬਦਲ ਜਾਂਦਾ, ਕਿਉਂਕਿ ਸਾਡੇ ਪੰਜਾਬ ਦੇ ਲੋਕ ਬਹੁਤ ਸਾਰੇ, ਅਸੀਂ ਗੱਲ ਕਰੀਏ, ਕਿਉਂਕਿ ਬੇਰੁਜ਼ਗਾਰੀ ਬਹੁਤ ਜ਼ਿਆਦਾ ਹੈਗੀ ਆ, ਇਸ ਨੂੰ ਐਂਟਰਟੇਨਮੈਂਟ ਵਜੋਂ ਹੀ ਸਭ ਤੋਂ ਜ਼ਿਆਦਾ ਵਰਤਿਆ ਜਾਂਦਾ ਹੈ।
ਇਹਦੇ ਵਿੱਚ ਟ੍ਰਾਇੰਗਲ ਪਾਰਟੀ ਆਫ ਪੰਜਾਬ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਪੰਜਾਬ ਦੇ ਸਾਰੇ ਲੋਕਾਂ ਨੂੰ, ਵੀਰ ਭੈਣ ਭਰਾਵਾਂ ਨੂੰ, ਸਾਰਿਆਂ ਨੂੰ, ਬਜ਼ੁਰਗਾਂ ਨੂੰ, ਮਾਤਾ ਨੂੰ, ਭੈਣਾਂ ਨੂੰ, ਬੱਚਿਆਂ ਨੂੰ, ਜਿਹੜੇ ਸਕੂਲ ਦੇ ਬੱਚੇ ਆ, ਕਾਲਜ ਦੇ ਸਟੂਡੈਂਟ ਆ, ਸਾਰਿਆਂ ਨੂੰ ਹੀ ਬੇਨਤੀ ਕਰਦਾ ਹਾਂ, ਤੁਸੀਂ ਐਂਟਰਟੇਨਮੈਂਟ ਦਾ ਹਿੱਸਾ ਬਣੋ, ਤੁਸੀਂ ਦੇਖੋ, ਆਪਣਾ ਮਨੋਰੰਜਨ ਕਰੋ, ਤੁਹਾਨੂੰ ਕੋਈ ਨਹੀਂ ਰੋਕਦਾ। ਲੇਕਿਨ ਸਾਡਾ ਇਹ ਕਹਿਣਾ ਹੈ, ਸਾਡਾ YouTube channel Triangle Party of Punjab ਅਤੇ ਸੋਹਣਾ ਪੰਜਾਬ ਹੈ, ਜਿਹਦੇ ਵਿੱਚ ਅਸੀਂ ਟ੍ਰਾਇੰਗਲ ਪਾਰਟੀ ਆਫ ਪੰਜਾਬ ਦੇ ਵਿੱਚ 166 ਵੀਡੀਓ ਅਪਲੋਡ ਕਰ ਚੁੱਕੇ ਹਾਂ। ਸੋਹਣਾ ਪੰਜਾਬ ਦੇ ਵਿੱਚ 251 ਵੀਡੀਓ ਅਪਲੋਡ ਹੋ ਚੁੱਕੇ ਹਨ, ਜਿਹੜਾ ਕਿ ਪੰਜਾਬ ਦੀ ਹਰ ਵਰਗ ਦੀ, ਜਿਵੇਂ ਕਿਸਾਨ ਹੈ, ਮਜ਼ਦੂਰ ਆ, ਛੋਟੇ ਦੁਕਾਨ, ਰਿਕਸ਼ੇ ਵਾਲਾ, ਕੋਈ ਆਟੋ ਵਾਲਾ, ਕੋਈ ਜਿਵੇਂ ਕਿ ਮੇਲਿਆਂ 'ਤੇ ਜਾਂਦੇ ਆ, ਟੈਂਪਰੇਰੀ ਛੋਟੇ ਛੋਟੇ ਦੁਕਾਨਾਂ ਲਾਉਂਦੇ ਆ, ਬਿਜ਼ਨਸਮੈਨ ਬਾਰੇ, ਹਰ ਜੋਬ ਕਲਾਸ ਪਰਸਨ ਬਾਰੇ ਉਹਨਾਂ ਦੀ ਅਸੀਂ ਦਿਸ਼ਾ ਨੂੰ ਅਸੀਂ ਉਜਾਗਰ ਕੀਤਾ ਹੈ, ਤਾਂ ਜੋ ਪੰਜਾਬ ਦੇ ਲੋਕਾਂ ਨੂੰ ਆਪਣੇ ਬਾਰੇ ਪਤਾ ਚੱਲ ਸਕੇ, ਕਿਉਂਕਿ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਬਹੁਤ ਜ਼ਿਆਦਾ, ਮਹਿੰਗਾਈ ਜ਼ਿਆਦਾ ਹੈਗੀ ਆ, ਬਿਜ਼ਨਸ ਚੱਲਦੇ ਨਹੀਂ ਗੇ, ਐਜੂਕੇਸ਼ਨ ਮਹਿੰਗੀ ਹੋ ਚੁੱਕੀ ਆ, ਸਿਹਤ ਸਹੂਲਤਾਂ ਨਹੀਂ ਮਿਲਦੀਆਂ, ਨਸ਼ਾ ਬਹੁਤ ਚੱਲ ਰਿਹਾ ਹੈਗਾ, ਸਰਕਾਰਾਂ ਦਾ ਇਸ ਦੇ ਵੱਲ ਕੋਈ ਧਿਆਨ ਨਹੀਂ, ਕਿਉਂਕਿ ਪੰਜਾਬ ਦੇ ਸਾਰੇ ਲੋਕ ਆਪਣੇ ਆਪਣੇ ਐਂਟਰਟੇਨਮੈਂਟ ਦੇ ਵਿੱਚ ਲੱਗੇ ਹੋਏ ਹਨ। ਸਰਕਾਰਾਂ ਵੀ ਚਾਹੁੰਦੀਆਂ ਹਨ ਪੰਜਾਬ ਦੀ ਨੌਜਵਾਨ ਪੀੜ੍ਹੀ ਦਾ, ਕਿਸਾਨਾਂ ਦਾ, ਮਜ਼ਦੂਰਾਂ ਦਾ ਇਸੇ ਪਾਸੇ ਧਿਆਨ ਲਗਾਇਆ ਜਾ ਸਕੇ, ਤਾਂ ਜੋ ਉਹਨਾਂ ਨੂੰ ਜਿਹੜੇ ਅਸਲੀ ਮੁੱਦੇ ਹੈਗੇ ਆ, ਅਸਲੀ ਮੰਗਾਂ ਹੈਗੀਆਂ, ਸਾਡੇ ਮੁੱਢਲੇ ਹੱਕ ਆ, ਉਹਨਾਂ ਨੂੰ ਅੱਖੋਂ ਪਰੋਖੇ ਕੀਤਾ ਜਾ ਸਕੇ। ਸਾਡਾ ਇਹ ਵੀ ਕਹਿਣਾ ਹੈ, ਤੁਸੀਂ ਸਾਡੀ ਇਕੱਲੀ ਇਕੱਲੀ ਵੀਡੀਓ ਅਗਰ ਤੁਸੀਂ ਦੇਖੋਗੇ, ਤੁਹਾਨੂੰ ਮਹਿਸੂਸ ਹੋਊਗਾ, ਯਾਰ ਵਾਕਿਆ ਹੀ ਟ੍ਰਾਇੰਗਲ ਪਾਰਟੀ ਆਫ ਪੰਜਾਬ ਸਾਡੇ ਲਈ ਕੁਛ ਕਰਨਾ ਚਾਹੁੰਦੀ ਆ। ਤੁਸੀਂ ਟ੍ਰਾਇੰਗਲ ਪਾਰਟੀ ਆਫ ਪੰਜਾਬ ਦਾ ਹਿੱਸਾ ਬਣ ਸਕਦੇ ਹੋ। ਤੁਸੀਂ ਸਾਡੀਆਂ ਵੀਡੀਓ ਨੂੰ ਕੱਲੀ ਕੱਲੀ ਨੂੰ ਚੰਗੀ ਤਰ੍ਹਾਂ ਧਿਆਨ ਨਾਲ ਦੇਖੋਗੇ, ਸੁਣੋਗੇ, ਸਮਝੋਗੇ, ਵਿਚਾਰੋਗੇ, ਤੁਹਾਨੂੰ ਇਹ ਵੀ ਪਤਾ ਲੱਗ ਜੂ, ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਪੰਜਾਬ ਦੇ ਵਿੱਚ ਹਨ, ਕੋਈ ਵੀ ਪਾਰਟੀ ਅੱਜ ਪੰਜਾਬ ਦੇ ਲੋਕਾਂ ਦੇ ਬਾਰੇ ਵਿੱਚ, ਮਜ਼ਦੂਰਾਂ ਦੇ, ਕਿਸਾਨਾਂ ਦੇ, ਛੋਟੇ ਦੁਕਾਨਦਾਰਾਂ ਦੇ, ਚਾਹੇ ਟੀਚਰਾਂ ਦੇ, ਚਾਹੇ ਆਪਣੇ ਜਿਹੜੇ ਅਨਇੰਪਲਾਇਮੈਂਟ ਜਿਹੜੇ ਹੁਣ ਧਰਨੇ ਦੇ, ਉਹਨਾਂ ਦੇ ਬਾਰੇ ਦੇ ਵਿੱਚ ਕੋਈ ਵੀ ਗੱਲ ਨਹੀਂ ਕਰਦੀ। ਟ੍ਰਾਇੰਗਲ ਪਾਰਟੀ ਆਫ ਪੰਜਾਬ ਦਾ ਇਹੀ ਕਹਿਣਾ ਹੈ, ਕਿਉਂਕਿ ਪੰਜਾਬ ਦਾ ਜਿਹੜਾ ਸਿਸਟਮ ਹੈ, ਸਾਡੇ ਦੇਸ਼ ਦਾ ਸਿਸਟਮ, ਉਸ ਨੂੰ ਬਦਲਿਆ ਜਾਵੇ। ਉਸ ਨੂੰ ਕੈਨੇਡਾ ਦੇ, ਅਮਰੀਕਾ ਦੇ ਮਾਡਲ ਦੇ ਤੌਰ 'ਤੇ ਲਿਆਂਦਾ ਜਾਵੇ, ਕਿਉਂਕਿ ਹਰ ਚੀਜ਼ ਪੋਸੀਬਲ ਹੋ ਜਾਂਦਾ ਹੈਗਾ ਜੇਕਰ ਅਸੀਂ ਕਰਾਂਗੇ ਤਾਂ। ਇਹਦੇ ਵਿੱਚ ਜਿਹੜੀਆਂ ਸਾਡੀਆਂ ਮੁੱਢਲੀਆਂ ਲੋੜਾਂ ਹਨ, ਇਹਦੇ ਵਿੱਚ ਇਹੀ ਹੈ, ਟ੍ਰਾਇੰਗਲ ਪਾਰਟੀ ਪੰਜਾਬ ਇਹੀ ਕਹਿੰਦੇ ਵੀ ਹਰ ਇੱਕ ਕੋਲੇ ਘਰ ਹੋਣਾ ਚਾਹੀਦਾ, ਉਹ ਵੀ ਆਧੁਨਿਕ ਸਹੂਲਤਾਂ ਦੇ ਨਾਲ ਸਰਕਾਰ ਆਪਣੀ ਜ਼ਿੰਮੇਵਾਰੀ 'ਤੇ ਬਣਾ ਕੇ ਦੇਵੇ, ਕਿਉਂਕਿ ਪੰਜਾਬ ਦੇ ਸਾਰੇ ਹੀ, ਚਾਹੇ ਅਨਪੜ੍ਹ ਹੈ, ਪੜ੍ਹੇ ਲਿਖੇ ਸਾਰੇ ਕੋਈ ਵੀ ਹੈ, ਕਿਉਂਕਿ GST ਭਰਦੇ ਹਨ, ਟੈਕਸ ਭਰਦੇ ਹਨ, ਟੋਲ ਟੈਕਸ ਵੀ ਦਿੰਦੇ ਹਨ, ਹੋਰ ਵੀ ਬਹੁਤ ਸਾਰੇ ਟੈਕਸ ਹਨ ਜਿਹੜੇ ਪੇ ਕਰਦੇ ਹਨ। ਇਸ ਲਈ ਸਰਕਾਰ ਦਾ ਫਰਜ਼ ਬਣਦਾ ਹੈ। ਦੂਜਾ ਅਸੀਂ ਕਹਿੰਦੇ ਹਾਂ ਵੀ ਮਜ਼ਦੂਰ ਦੀ ਦਿਹਾੜੀ 1600 ਰੁਪਈਆ ਹੋਣੀ ਚਾਹੀਦੀ ਹੈ। ਸਕਿੱਲ ਦੇ ਅਕੋਰਡਿੰਗ 1 ਲੱਖ ਤੋਂ ਲੈ ਕੇ 2.5 ਲੱਖ ਤੱਕ ਦੀ, ਚਾਹੇ ਉਹ ਪ੍ਰਾਈਵੇਟ ਇੰਪਲਾਈ ਹੈ ਚਾਹੇ ਸਰਕਾਰੀ ਆ, ਉਹਦੀ ਯਾਨੀ ਕਿ ਇੰਨੀ ਸੈਲਰੀ ਹੋਣੀ ਚਾਹੀਦੀ ਹੈ। ਅੱਗੇ ਅਸੀਂ ਕਹਿੰਦੇ ਹਾਂ 12ਵੀਂ ਤੱਕ, ਯਾਨੀ ਕਿ 18 ਸਾਲ ਦੀ ਉਮਰ ਤੱਕ ਹਰ ਇੱਕ ਨੂੰ ਫ੍ਰੀ ਐਜੂਕੇਸ਼ਨ ਮਿਲਣੀ ਚਾਹੀਦੀ, ਚਾਹੇ ਪ੍ਰਾਈਵੇਟ ਸਕੂਲ 'ਚ ਐਜੂਕੇਸ਼ਨ ਲਵੇ ਚਾਹੇ ਸਰਕਾਰੀ 'ਚ ਲਵੇ, ਸਾਰਾ ਖਰਚਾ ਸਰਕਾਰ ਨੂੰ ਉਠਾਉਣਾ ਚਾਹੀਦਾ ਹੈ। ਅੱਗੇ ਅਸੀਂ ਇਹ ਵੀ ਕਹਿੰਦੇ ਹਾਂ ਸਿਹਤ ਸਹੂਲਤਾਂ ਜੰਮਣ ਤੋਂ ਲੈ ਕੇ ਮਰਨ ਤੱਕ ਲਾਈਫ ਟਾਈਮ ਫ੍ਰੀ ਮਿਲਣੀਆਂ ਚਾਹੀਦੀਆਂ ਹਨ। ਅੱਗੇ ਅਸੀਂ ਇਹ ਵੀ ਕਹਿੰਦੇ ਹਾਂ 70 ਸਾਲ ਤੋਂ ਪਲੱਸ ਦੇ ਬਜ਼ੁਰਗਾਂ ਨੂੰ 20,000 ਰੁਪਇਆ ਪੈਨਸ਼ਨ ਮਿਲਣੀ ਚਾਹੀਦੀ ਹੈ, ਤਾਂ ਜੋ ਉਹਨਾਂ ਦਾ ਬੁਢੇਪਾ ਵਧੀਆ ਤਰੀਕੇ ਦੇ ਨਾਲ ਕੱਟ ਸਕੇ। ਅੱਗੇ ਟ੍ਰਾਇੰਗਲ ਪਾਰਟੀ ਆਫ ਪੰਜਾਬ ਇਹ ਵੀ ਕਹਿੰਦੀ ਹੈ ਕਿਸਾਨਾਂ ਨੂੰ ਮੈਨੇਜਮੈਂਟ ਵਿੱਚ ਲਿਆ ਕੇ ਫਾਰਮ ਹਾਊਸ ਬਣਾ ਕੇ ਵਧੀਆ ਤਰੀਕੇ ਨਾਲ ਖੇਤੀਬਾੜੀ ਕਰਵਾਈ ਜਾਊਗੀ, ਤਾਂ ਜੋ ਆਪਣੀਆਂ ਜਿੰਸਾਂ ਦੇ ਪ੍ਰੋਡਕਟ ਬਣਾ ਕੇ ਉਹਦੇ 'ਤੇ ਰੇਟ ਲਾ ਕੇ, ਸਾਰੇ ਖਰਚੇ ਪਾ ਕੇ, ਆਪਣਾ ਪ੍ਰੋਫਿਟ ਲਾ ਕੇ ਆਪਣੇ ਬਣਾਏ ਹੋਏ 2100 ਗਰੋਸਰੀ ਸਟੋਰਾਂ 'ਤੇ ਸੇਲ ਕਰ ਸਕਣ, ਤਾਂ ਜੋ ਇੱਕ ਵਧੀਆ ਇਨਕਮ ਲੈ ਸਕਣ, ਕਿਉਂਕਿ ਜਿਹੜੀਆਂ ਮੰਡੀਆਂ ਨੇ ਉਹੀ ਯਾਨੀ ਕਿ ਗਰੋਸਰੀ ਸਟੋਰਾਂ ਦਾ ਹੀ ਕੰਮ ਦੇਣਗੀਆਂ। ਇਸ ਲਈ ਅਸੀਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ, ਤੁਸੀਂ ਆਪਣਾ ਸਮਾਂ ਐਂਟਰਟੇਨਮੈਂਟ ਦੇ ਵਿੱਚ ਖਰਾਬ ਨਾ ਕਰੋ। ਇਸ ਦੇ ਵਿੱਚੋਂ ਮਿਲਦਾ ਤਾਂ ਵੈਸੇ ਕੁਛ ਨਹੀਂ, ਚਲੋ ਹੱਸਣਾ, ਥੋੜ੍ਹਾ ਬਹੁਤਾ ਹੱਸਣਾ ਵੀ ਚਾਹੀਦਾ, ਇੰਜੋਏ ਵੀ ਕਰਨਾ ਚਾਹੀਦਾ, ਪਰ ਜਿਹੜੀਆਂ ਸਾਡੀਆਂ ਵੀਡੀਓ ਹਨ ਉਹ ਤੁਸੀਂ ਦੇਖੋਗੇ, ਸਾਡਾ ਚੈਨਲ ਫਾਲੋ ਕਰੋਗੇ, ਸਬਸਕ੍ਰਾਈਬ ਕਰੋਗੇ, ਤੁਹਾਨੂੰ ਫਿਜ਼ੀਕਲੀ ਇਹ ਮਹਿਸੂਸ ਹੋਊਗਾ ਯਾਰ ਸਾਡੇ ਲਈ ਕੋਈ ਨਾ ਕੋਈ ਪਾਰਟੀ ਹੈਗੀ ਹੈ ਜਿਹੜੀ ਸਾਡੇ ਨਾਲ ਖੜ੍ਹੀ ਹੈਗੀ ਆ। ਇਹਦੇ ਵਿੱਚ ਤੁਹਾਨੂੰ ਫਿਜ਼ੀਕਲੀ ਹੀ ਲਾਭ ਹੋਣਾ ਹੈਗਾ। ਜੇ ਹਰ ਇੱਕ ਦੀ ਇਨਕਮ ਵੱਧਦੀ ਹੈ, ਵਧੀਆ ਘਰ ਮਿਲਦਾ ਹੈਗਾ, ਬੱਚਿਆਂ ਨੂੰ ਵਧੀਆ ਤਰੀਕੇ ਨਾਲ ਪੜ੍ਹਾ ਸਕਦਾ ਹੈਗਾ, ਸਿਹਤ ਸਹੂਲਤਾਂ ਮਿਲਦੀਆਂ ਹਨ, ਤਾਂ ਆਪਾਂ ਰਲ ਕੇ 2027 ਦੇ ਵਿੱਚ ਆਪਣੀ ਮਨਭਾਉਂਦੀ ਸਰਕਾਰ ਵੀ ਬਣਾ ਸਕਦੇ ਹਾਂ, ਕਿਉਂਕਿ ਹਰ ਚੀਜ਼ ਪੋਸੀਬਲ ਹੈਗੀ। ਅਸੀਂ ਇਹ ਕਹਿੰਦੇ ਹੈਗੇ ਆ ਹੋਰ ਬਹੁਤ ਸਾਰੀਆਂ ਪਾਰਟੀਆਂ ਜਿਹੜੀਆਂ ਕਿ ਪੰਜਾਬ ਦੇ ਲੋਕਾਂ ਬਾਰੇ ਨਹੀਂ ਸੋਚਦੀਆਂ, ਨਾ ਹੀ ਸਮਝਦੀਆਂ ਹਨ। ਤੁਸੀਂ ਦੇਖ ਲਓ ਹੁਣ ਕਿੰਨਾ ਰੌਲਾ ਪਿਆ ਹੋਇਆ। ਅਸੀਂ ਅਕਾਲੀ ਦਲ ਬਾਦਲ ਦੀ ਗੱਲ ਕਰੀਏ, ਅੰਮ੍ਰਿਤਸਰ ਜਿਹੜੀ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਉਹਦੀ ਗੱਲ ਕਰੀਏ, ਦਲ ਖਾਲਸਾ ਦੀ ਗੱਲ ਕਰੀਏ, ਜਿਹੜੀ ਨਵੀਂ ਪਾਰਟੀ ਬਣੀ ਹੈ ਵਾਰਸ ਪੰਜਾਬ ਦੇ, ਹੋਰ ਵੀ ਜਿਹੜੀ ਕਾਂਗਰਸ ਆ, ਆਪ ਆ ਜਾਂ ਭਾਜਪਾ ਪਾਰਟੀ ਹੈਗੀ ਆ, ਇਹ ਸਾਰੀਆਂ ਜੋੜ ਤੋੜ ਦੇ ਵਿੱਚ ਹੀ ਲੱਗੀਆਂ ਹੋਈਆਂ ਨੇ, ਕਿਉਂਕਿ 2027 ਦੇ ਵਿੱਚ ਸੱਤਾ ਦੇ ਵਿੱਚ ਆਉਣਾ ਚਾਹੁੰਦੀਆਂ ਹਨ ਤੇ ਪੰਜਾਬ ਦੇ ਲੋਕਾਂ ਦੇ ਵੱਲ ਇਹਨਾਂ ਦਾ ਕੋਈ ਧਿਆਨ ਨਹੀਂ ਹੈਗਾ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਸਾਡਾ YouTube channel Tringle Party Punjab, ਸੋਹਣਾ ਪੰਜਾਬ ਫੇਸਬੁੱਕ ਪੇਜ ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਪੰਜਾਬ ਦੇ ਹਾਲਾਤਾਂ ਬਾਰੇ।
ਹੈਲੋ, ਕੌਣ ਬੋਲਦਾ ਜੀ?
हेलो, मैं ICICI से बोल रही हूँ।
ਮਤਲਬ ਮੈਨੂੰ ਸਮਝ ਨਹੀਂ ਆਈ ਜੀ, ਪਤਾ ਨਹੀਂ ਲੱਗਿਆ, ਦੁਬਾਰਾ ਬੋਲੋ ਜੀ।
जी, मैं ICICI से बोल रही हूँ।
ਨਹੀਂ, ਜੇ ਆਈ ਤੀ ਆਈ ਤੀ ਆਈ ਤੀ, ਫਿਰ ਕਿੱਥੇ ਚਲੀ ਗਈ ਜੀ? ਮੈਂ ਤਾਂ ਮਹਾਰਾਜ ਦੀ ਸਹੁੰ 2-3 ਦਿਨ ਹੋ ਗਏ ਘਰ ਆ ਜੀ, ਇੱਥੇ ਤਾਂ ਕੋਈ ਨਹੀਂ ਆਈ ਜੀ। ਹਾਂ, ਮੇਰੇ ਕੋਟ ਸ਼ਮੀਰ ਵਾਲੀ ਭੂਆ ਜ਼ਰੂਰ ਆਈ ਤੀ ਜੀ ਪਰਸੋਂ। ਉਹਦੇ ਵੱਡੇ ਮੁੰਡੇ ਦੇ 26 ਦਾ ਪਰਚਾ ਜਿਹਾ ਹੋ ਗਿਆ, ਉਹ ਲੋਕ ਕਹਿੰਦੇ ਕਿਤੇ ਪੁਲਿਸ ਬੁੜੀਆਂ ਨਾ ਚੱਕ ਕੇ ਲੈ ਜੇ, ਤੁਸੀਂ ਟਲ ਜਾਓ ਇੱਧਰ ਉੱਧਰ। ਹੋਰ ਤਾਂ ਉਹ ਤੋਂ ਬਾਅਦ ਕੋਈ ਨਹੀਂ ਆਈ ਜੀ।
आप समझे नहीं, मैं ICICI bank से बोल रही हूँ।
ਦੱਸੋ ਜੀ।
क्या आप लो इंटरेस्ट रेट पर कार फाइनेंस कराने में इंटरेस्टेड हैं?
ਇਹ ਕੀ ਹੁੰਦਾ ਜੀ ਫਲੈਂਸ? ਮੈਂ ਤਾਂ ਕਦੇ ਸੁਣਿਆ ਨਹੀਂ ਇਹ ਫਲੈਂਸ ਫਲੂਸ।
आप काम क्या करते हैं?
ਖੇਤੀ ਕਰਦੇ ਆ ਜੀ, ਹੋਰ ਇੱਥੇ ਮੈਂ ਮਨਮੋਹਨ ਸਿੰਘ ਲੱਗਿਆ ਹੋਇਆ ਜੀ। ਪਰ ਹੁਣ ਖੇਤੀ ਖੂਤੀ ਚੋਂ ਬਚਦਾ ਕੱਖ ਨਹੀਂ ਜੀ। ਤੁਸੀਂ ਦੇਖ ਲਓ ਵੀ ਬਿਜਲੀ ਦਾ ਇੰਨਾ ਬੁਰਾ ਹਾਲ ਹੈ, ਸਾਡੇ ਪਿੰਡ ਵਾਲਾ ਜਿਹੜਾ ਖੇਤਾਂ ਵਾਲਾ ਟਰਾਂਸਫਾਰਮਰ ਹੈ, ਉੱਥੇ 20-20 25-25 ਜਵਾਕ ਚੜ੍ਹ ਕੇ ਡੰਡਾ ਡੁੱਕ ਖੇਡਦੇ ਰਹਿੰਦੇ ਨੇ ਜੀ। ਉਹਨਾਂ ਦੇ ਘਰ ਦੇ ਵੀ ਨਹੀਂ ਹਟਾਉਂਦੇ, ਕਹਿੰਦੇ ਇਹ 'ਚ ਖਤਰੇ ਵਾਲੀ ਕਿਹੜੀ ਗੱਲ ਹੈ, ਬਿਜਲੀ ਤਾਂ ਆਉਂਦੀ ਨਹੀਂ। ਤੇ ਜਿਹੜੀ ਸਾਡੀ ਬਿਜਲੀ ਵਾਲੀ ਪਿੰਡ ਵਾਲੀ ਲਾਈਨ ਹੈ ਜੀ, ਉਹ ਤੇ ਤਾਂ ਹੁਣ ਸਾਡੇ ਪਿੰਡ ਦੀਆਂ ਬੁੜੀਆਂ ਕੱਪੜੇ ਸੁੱਕਣੇ ਪਾਉਣ ਲੱਗ ਗਈਆਂ ਜੀ। ਮਤਲਬ ਸਮਝ ਬਿਜਲੀ ਦੀਆਂ ਤਾਰਾਂ ਤਾਂ ਹੁਣ ਤਣੀਆਂ ਬਣ ਗਈਆਂ ਜੀ। ਬਾਕੀ ਇੰਨਾ ਮਹਿੰਗਾ ਡੀਜ਼ਲ ਫੂਕ ਕੇ ਹੁਣ ਬਚਦਾ ਬੁਚਦਾ ਕੱਖ ਨਹੀਂ ਜੀ।
आपके पास जमीन है?
ਨਹੀਂ, ਜੇ ਸਾਡੇ ਕੋਲੇ ਜ਼ਮੀਨ ਹੈ ਤਾਂਹੀਓ ਖੇਤੀ ਕਰਦੇ ਹਾਂ, ਹੋਰ ਤੂੰ ਕਦੇ ਪਾਣੀ ਵਾਲੀ ਟੈਂਕੀ ਤੇ ਸਰੋਂ ਬੀਜੀ ਦੇਖੀ ਹੈ? ਗੱਲਾਂ ਕਰਦੀ ਹੈ।
ओहो, आपकी एनुअल इनकम कितनी है?
ਇਹ ਹਿੰਦੀ ਨਾ ਬੋਲੋ ਜੀ, ਪੰਜਾਬੀ ਸਮਝਾਓ ਕੀ ਪੁੱਛਿਆ।
आपकी सालाना कमाई कितनी है?
ਉਹ ਕਮਾਈਆਂ ਕਮੂਈਆਂ ਹੁਣ ਜੱਟਾਂ ਦੀਆਂ ਕਿਹੜੀਆਂ ਨੇ ਜੀ। ਇਹ ਜੱਟ ਤਾਂ ਹੁਣ ਟੈਲੀਵਿਜ਼ਨ ਦੇ ਗੀਤਾਂ 'ਚ ਹੀ ਬੜਕਾ ਮਾਰਦਾ, ਊਂ ਤਾਂ ਮਹਿੰਗਾਈ ਨੇ ਚੀਕਾਂ ਕਢਾ ਰੱਖੀਆਂ ਨੇ ਜੀ। ਤੁਸੀਂ ਸਮਝ ਲਓ ਵੀ ਕਮਾਈਆਂ ਤਾਂ ਤਿੰਨ ਬੰਦਿਆਂ ਕੋਲ ਹੀ ਰਹਿ ਗਈਆਂ ਹੁਣ, ਜਾਂ ਲੀਡਰ ਜਾਂ ਕਲਾਕਾਰ ਜਾਂ ਫਿਰ ਬਾਬਿਆਂ ਕੋਲੇ। ਆ ਬਾਬਿਆਂ ਦੀ ਗੱਲ ਸੁਣ ਲਓ, ਸਾਡੇ ਪਿੰਡ ਵਾਲਾ ਕੈਲਾ ਠੱਗ, ਲੈ ਪਿੰਡ 'ਚ ਉਹਨੂੰ ਕੋਈ ਮੰਗਿਆ ਪਾਣੀ ਦਾ ਗਲਾਸ ਨਹੀਂ ਦਿੰਦਾ ਸੀ। ਆ ਜਾ ਕੇ ਨਾਲ ਦੇ ਪਿੰਡ ਦੇ ਡੇਰੇ ਤੇ ਬਹਿ ਗਿਆ, ਇੱਕ ਕਥਾ ਜੀ ਸੁਣਾਉਣੀ ਸਿੱਖ ਲਈ, ਦੋ ਤਿੰਨ ਚੇਲੇ ਜਿਹੇ ਰੱਖ ਲਏ ਢੋਲਕੀਆਂ ਕੁੱਟਣ ਨੂੰ। ਖਾ ਕੇ 2 ਤੋਲੇ ਫੀਮ ਦੇ ਸਾਰੇ ਹੀ ਢੋਲਕੀਆਂ ਕੁੱਟਣ ਲੱਗ ਜਾਂਦੇ ਨੇ, ਰਿੰਗਣ ਲੱਗ ਜਾਂਦੇ ਨੇ, ਬੁੜੀਆਂ ਨਾਗ ਵਾਂਗੂ ਮੇਲਦੀਆਂ ਨੇ।
ਆਹ 2 ਸਾਲਾਂ 'ਚ ਇੰਨੀ ਚੜ੍ਹਾਈ ਹੋ ਗਈ, ਲੈ ਵੱਡੇ ਵੱਡੇ ਲੀਡਰ ਆ ਕੇ ਉਹਦੇ ਪੈਰੀਂ ਪੈਂਦੇ ਨੇ। ਲੈ ਉਸੇ ਕੈਲੇ ਠੱਗ ਨੂੰ ਹੁਣ ਸਤਿਗੁਰੂ ਮਹਾਰਾਜ ਕਰਨੈਲ ਸਿੰਘ ਜੀ ਵੱਡੀਆਂ ਜੋਤਾਂ ਵਾਲਾ ਕਹਿੰਦੇ ਨੇ। ਲੈ ਜਿਹਨੂੰ ਪਿੰਡ 'ਚ ਕਦੇ ਮੱਛਰਦਾਨੀ ਨਹੀਂ ਜੁੜੀ ਸੀ, ਹੁਣ ਬੁੜੀਆਂ ਉਹਨੂੰ ਮੋਰ ਦੇ ਖੰਭਾਂ ਨਾਲ ਹਵਾ ਝੱਲਦੀਆਂ ਨੇ ਜੀ। ਲੈ ਉਸੇ ਕੈਲੇ ਦੀ ਜੇਬ 'ਚ 5 ਰੁਪਈਆਂ ਦਾ ਗਲਿਆ ਸੜਿਆ ਜਿਹਾ ਨੋਟ 2-2 ਮਹੀਨੇ ਊਈਂ ਪਿਆ ਰਹਿੰਦਾ ਸੀ। ਹੁਣ ਕਹਿੰਦੇ ਉਹਦੇ ਡੇਰੇ ਦਾ ਇੱਕ ਦਿਨ ਦਾ ਚੜ੍ਹਾਵਾ ਗਿਣ ਜਾਂਦੇ 10 ਬਣ ਜਾਂਦੇ, ਮੂੰਹ 'ਚੋਂ ਥੁੱਕ ਮੁੱਕ ਜਾਂਦਾ ਜੀ। ਲੈ ਇੱਥੇ ਪਿੰਡ ਕੈਲੇ ਠੱਗ ਨੇ ਆਪਣੇ ਵੱਡੇ ਭਾਈ ਤੋਂ, ਸਕੇ ਭਾਈ ਤੋਂ ਬਿਨਾਂ ਮਗਰਾਟਾਂ ਵਾਲਾ ਸਾਈਕਲ ਵੀ ਠੱਗਿਆ ਹੋਇਆ। ਹੁਣ ਕਹਿੰਦੇ ਬਾਬਾ ਜੀ ਦੀ ਗੱਡੀ 'ਚ ਟੈਲੀਵਿਜ਼ਨ ਤੇ ਫਰਿੱਜ ਵੀ ਲੱਗਿਆ ਹੋਇਆ। ਐਂ ਹੁੰਦਾ ਜੀ। ਆਹ ਕੈਲੇ ਦੀਆਂ ਉਹੀ ਲੱਤਾਂ ਜਿਨ੍ਹਾਂ ਤੇ ਫੋੜੇ ਨਿਕਲੇ ਰਹਿੰਦੇ ਸੀ, ਲੈ ਹੁਣ ਮੌਜਾਂ ਲੁੱਟਦੀਆਂ ਨੇ। ਆਹ ਬੁੜੀਆਂ ਘਰੇ ਡੱਕਾ ਨਹੀਂ ਤੋੜਦੀਆਂ, ਡੇਰੇ ਤੇ ਜਾ ਕੇ ਬਾਬੇ ਦੀਆਂ ਲੱਤਾਂ ਘੁੱਟਦੀਆਂ ਨੇ। ਬਾਕੀ ਲੋਕ ਵੀ ਕਮਲੇ ਨੇ ਜੀ, ਜਿਹੜੇ ਆਪਦੀ ਦਸਾਂ ਨਹੁੰਆਂ ਦੀ ਕਮਾਈ ਨੂੰ ਉਹਨਾਂ ਦੇ ਪੈਰਾਂ 'ਚ ਚੜ੍ਹਾਈ ਜਾਂਦੇ ਨੇ। ਆਹ ਬਾਬੇ ਨਾਨਕ ਨੇ ਜਿਹੜੇ ਪਖੰਡਾਂ ਤੋਂ ਖਹਿੜਾ ਛਡਾਇਆ ਸੀ, ਲੋਕ ਉਹੀ ਪਖੰਡ ਕਰ ਕਰਕੇ ਪੈਸੇ ਕਮਾਈ ਜਾਂਦੇ ਨੇ। ਹਾਂ, ਸਾਡੀਆਂ ਕਾਹਦੀਆਂ ਕਮਾਈਆਂ ਜੀ ਹੁਣ। ਹੈਲੋ, ਹੈਲੋ, ਉਹ ਹੁਣ ਕਿੱਧਰ ਗਈ ਜਿਹੜੀ ਆਈ ਤੀ, ਆਈ ਤੀ, ਆਈ ਤੀ? ਨਹੀਂ, ਜੇ ਫੋਨ ਕਰਕੇ ਕਿਸੇ ਕੰਜਰ ਦੀ ਪੂਰੀ ਗੱਲ ਹੀ ਨਹੀਂ ਸੁਣਨੀ ਹੁੰਦੀ, ਫਿਰ ਫੋਨ ਕਰਨ ਦਾ ਫਾਇਦਾ ਕਾਹਦਾ ਹੋਇਆ ਜੀ? ਮਤਲਬ ਇਹਦੇ 'ਚ। ਹੈਲੋ, ਕੱਟ ਗਿਆ ਮੈਨੂੰ ਲੱਗਦਾ। ਹੈਲੋ, ਮਸਾਂ ਮੇਰੇ ਫੋਨ ਤੇ ਕੋਈ ਆਈ ਸੀ, ਆਈ ਸੀ, ਆਈ ਸੀ। ਇਹ ਵੀ ਪਤਾ ਨਹੀਂ ਕਿੱਧਰ ਗਈ। ਹੈਲੋ।